ਸਭ ਤੋਂ ਵੱਧ ਵੋਟ ਦੇ ਨਾਲ ਸਿੱਖਾਂ ਦਾ ਉਹ ਸਾਂਝਾ ਨੁਮਾਇੰਦਾ ਜਿੱਤਿਆ ਹੁੰਦਾ, ਜਿਹੜਾ ਪੰਥਕ ਨੁਮਾਇੰਦੇ ਦੇ ਤੌਰ ਤੇ ਖੜਿਆ ਹੁੰਦਾ। ਚਾਹੇ ਇਹ ਤੁਸੀਂ ਸੀ, ਚਾਹੇ ਧਰਮੀ ਫੌਜੀ ਪਰਿਵਾਰ ਸੀ, ਇਹਨਾਂ ਦੀ ਗੰਦੀ ਰਾਜਨੀਤੀ ਨੇ ਇੱਕ ਪਾਸੇ ਕੌਮ ਦਾ ਸ਼ੇਰ ਪਰਿਵਾਰ ਤੇ ਇੱਕ ਪਾਸੇ ਧਰਮੀ ਫੌਜੀ ਪਰਿਵਾਰ ਆਹਮਣੇ ਸਾਹਮਣੇ ਲਿਆ ਕੇ ਖੜੇ ਕਰ ਦਿੱਤੇ ਤੇ ਉਹਦੇ ਵਿੱਚ ਵੋਟ ਵੰਡੀ ਗਈ ਸਿੱਖਾਂ ਦੀ। ਇਹੀ ਵਾਪਰਨਾ ਬੀਜੇਪੀ ਵਾਲਾ, ਜਿਹੜਾ ਬੀਜੇਪੀ ਦਾ ਏਜੰਡਾ ਆ ਨਾ, ਉਹ ਇਹੀ ਆ ਕਿ ਇੱਕ ਪਾਸੇ ਹਿੰਦੂਆਂ ਦੀ ਵੋਟ ਸਾਂਝੀ ਹੋਵੇ, ਹਿੰਦੂ ਭਾਈਚਾਰੇ ਦੀ ਵੋਟ ਇੱਕ ਜਗ੍ਹਾ ਇਕਜੁੱਟ ਪਵੇ ਤੇ ਦੂਜੇ ਪਾਸੇ ਸਿੱਖਾਂ ਦੀ ਵੋਟ ਤਿੰਨ ਧੜਿਆਂ 'ਚ, ਚਾਰ ਧੜਿਆਂ 'ਚ ਪਵੇ। ਜੇ ਇੱਕ ਪਾਸੇ ਦਸ ਜਾਣੇ ਖੜੇ ਨੇ ਤੇ ਉਹਨਾਂ ਦੇ ਵਿੱਚੋਂ ਦੀ ਛੇ ਜਾਣੇ ਇਹ ਇੱਕ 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 ਵੋਟ ਛੇ ਜਾਣਿਆਂ ਨੂੰ ਪਾ ਰਹੇ ਨੇ ਤੇ ਇੱਕ ਪਾਸੇ ਚਾਰ ਜਾਣੇ ਖੜੇ ਨੇ ਤੇ ਉਹ ਚਾਰ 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 ਜਾਣੇ ਸਾਰੇ ਇੱਕੋ ਇੱਕੋ ਬੰਦੇ ਨੂੰ ਵੋਟ ਪਾਉਂਦੇ ਨੇ, ਤਾਂ ਬਹੁਮਤ ਉਧਰ ਜਾਂਦੀ ਆ। ਇਹ ਕੈਲਕੂਲੇਸ਼ਨ ਤੁਹਾਨੂੰ, ਮੈਨੂੰ ਲੱਗਦਾ ਕਿ ਭੇਡਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ। ਹੁਣ ਜੇ ਸਮਝ ਆ ਜਾਵੇ, ਸ਼ਾਇਦ ਸਮਝ ਆ ਜਾਵੇ। ਗੱਲ ਇਹ ਹੈਗੀ ਆ ਕਿ ਇੱਕ ਸਾਂਝੀ ਪਾਰਟੀ, ਇੱਕ ਰਵਾਇਤੀ ਪਾਰਟੀ, ਇੱਕ ਕੋਈ ਐਸਾ ਧੜਾ ਜਿਹੜਾ ਕੌਮ ਦਾ ਇੱਕੋ ਇੱਕ ਧੜਾ ਹੋਵੇ, ਇੱਕੋ ਨਿਸ਼ਾਨ ਹੋਵੇ ਔਰ ਸਾਰਾ ਪੰਥ ਉਹਦੇ ਪਿੱਛੇ ਖੜਿਆ ਹੋਵੇ। ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕੌਮ ਦੀਆਂ ਵੋਟਾਂ ਤੋੜੀਆਂ ਤੇ ਤੁਹਾਨੂੰ ਉਹਦਾ ਪਿਆਦਾ ਬਣਾਇਆ।